ਅਕਸਰ ਵੇਖਿਆ ਜਾਂਦਾ ਹੈ ਕਿ ਵਿਦੇਸ਼ ਜਾਣ ਦੇ ਚਾਹਵਾਨ ਨੌਜਵਾਨ ਡੰਕੀ ਦੇ ਇਸ ਪ੍ਰੋਸੈਸ ਦੇ ਵਿੱਚ ਫਸ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਭਾਰੀ ਨੁਕਸਾਨ ਹੁੰਦਾ ਹੈ। ਅਕਸਰ ਅਮਰੀਕਾ ਜਾਣ ਵਾਲੇ ਨੌਜਵਾਨ ਇਹੋ ਜਿਹੇ ਝਾਂਸਿਆਂ ਦੇ ਵਿੱਚ ਫਸਦੇ ਨੇ, ਡੋਂਕੀ ਲਗਾ ਕੇ ਚਲੇ ਤਾਂ ਜਾਂਦੇ ਨੇ, ਪਰ ਉਸ ਤੋਂ ਬਾਅਦ ਅਮਰੀਕਾ ਪਹੁੰਚਣ ਜਾਂ ਨਹੀਂ, ਇਹ ਸਮਾਂ ਦੱਸਦਾ ਆ। ਹਾਲ ਹੀ ਦੇ ਵਿੱਚ ਇੱਕ ਹੋਰ ਮਾਮਲਾ ਸਾਹਮਣੇ ਆਇਆ। gurdaspur ਦਾ ਰਹਿਣ ਵਾਲਾ, gurdaspur ਦੇ ਪਿੰਡ ਪੰਧੇਰ ਦਾ ਰਹਿਣ ਵਾਲਾ ਇੱਕ ਨੌਜਵਾਨ ਹੈ, ਇੱਕ ਸਿੱਖ ਨੌਜਵਾਨ ਹੈ, ਜਿਹੜਾ ਇਸੇ ਤਰ੍ਹਾਂ ਡੋਂਕੀ ਲਾ ਕੇ ਤੇ ਵਿਦੇਸ਼ ਚਲਾ ਗਿਆ। ਅਮਰੀਕਾ ਜਾਣਾ ਚਾਹੁੰਦਾ ਸੀ, ਪਰ ਪਨਾਮਾ ਦੇ ਜੰਗਲਾਂ ਦੇ ਵਿੱਚ ਲਾਪਤਾ ਹੋ ਗਿਆ। ਹੈਰਾਨੀਜਨਕ ਗੱਲ ਹੈ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਇਹ ਨੌਜਵਾਨ ਗਾਇਬ ਹੋ ਗਿਆ, ਲਾਪਤਾ ਹੋ ਗਿਆ। ਆਖਰੀ ਵਾਰ ਪਰਿਵਾਰ ਦੇ ਨਾਲ ਦਸੰਬਰ ਮਹੀਨੇ ਦੇ ਵਿੱਚ ਗੱਲ ਕੀਤੀ ਸੀ ਇਸ ਨੌਜਵਾਨ ਨੇ ਔਰ ਪਰਿਵਾਰ ਦਾ ਮਗਰ ਰੋ ਰੋ ਕੇ ਬੁਰਾ ਹਾਲ ਹੈ। ਇਸ ਵੇਲੇ ਨੌਜਵਾਨ ਕਿੱਥੇ ਹੈ, ਕਿਹਨਾਂ ਹਾਲਾਤਾਂ ਦੇ ਵਿੱਚ ਹੈ, ਕੋਈ ਨਹੀਂ ਜਾਣਦਾ। ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਨੌਜਵਾਨ ਕਿੱਥੇ ਹੈ, ਇਹ ਕਿੱਥੇ ਗਾਇਬ ਹੋ ਗਿਆ ਔਰ ਕਿੱਥੇ ਚਲਾ ਗਿਆ। ਹਾਲ ਹੀ ਦੇ ਵਿੱਚ ਦੋ ਐਫ ਆਈ ਆਰਜ਼ ਜ਼ਰੂਰ ਦਰਜ ਹੋਈਆਂ ਨੇ, ਦੋ ਵੱਖ-ਵੱਖ ਏਜੰਟਾਂ ਦੇ ਖਿਲਾਫ ਐਫ ਆਈ ਆਰਜ਼ ਦਰਜ ਹੋਈਆਂ ਨੇ। ਚਾਰ ਸੌ ਵੀਹ ਦਾ ਮਾਮਲਾ ਲਗਾਇਆ ਗਿਆ ਔਰ ਨਾਲ ਦੀ ਨਾਲ ਇਮੀਗ੍ਰੇਸ਼ਨ ਐਕਟ ਦੇ ਅਧੀਨ ਜਿਹੜੀਆਂ ਧਾਰਾਂ ਨੇ ਉਹ ਲਗਾਈਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਵਿਦੇਸ਼ ਜਾਣਾ ਚਾਹੁੰਦਾ ਸੀ। ਪਰਿਵਾਰ ਦਾ ਇਹ ਦਾਅਵਾ ਆ ਕਿ ਅਮਰੀਕਾ ਗਿਆ ਇਹ ਨੌਜਵਾਨ ਪਨਾਮਾ ਦੇ ਜੰਗਲਾਂ 'ਚ ਫਸ ਗਿਆ ਤੇ ਉੱਥੇ ਗਾਇਬ ਹੋ ਗਿਆ, ਲਾਪਤਾ ਹੋ ਗਿਆ ਆ। ਪਰਿਵਾਰ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਏਜੰਟ ਨੇ ਉਹਨਾਂ ਕੋਲੋਂ ਪੰਤਾਲੀ ਲੱਖ ਰੁਪਏ ਲਏ ਨੇ, ਜਿਹਦੇ ਵਿੱਚੋਂ ਪੰਦਰਾਂ ਲੱਖ ਰੁਪਏ ਪਹਿਲਾਂ ਹੀ ਲੈ ਲਏ ਸੀ, ਐਡਵਾਂਸ ਲੈ ਲਏ ਸੀ ਤੇ ਉਸ ਤੋਂ ਬਾਅਦ ਪਰਿਵਾਰ ਨੇ ਬਾਕੀ ਪੇਮੈਂਟ ਵੀ ਪੂਰੀ ਦੀ ਪੂਰੀ ਏਜੰਟ ਨੂੰ ਕਰ ਦਿੱਤੀ ਹੈ। ਤਾਂ ਵੀ ਏਜੰਟ ਨੇ ਧੋਖਾ ਦੇ ਦਿੱਤਾ। ਏਜੰਟ ਨੇ ਅਮਰੀਕਾ ਪਹੁੰਚਾਉਣਾ ਸੀ, ਪਰ ਏਜੰਟ ਨੇ ਡੋਂਕੀ ਲਗਾ ਕੇ ਤੇ ਉਸ ਨੂੰ ਪਨਾਮਾ ਦੇ ਜੰਗਲਾਂ 'ਚ ਫਸਾ ਦਿੱਤਾ। ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਦਿੱਤੀ ਹੈ, ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ, ਚਾਰ ਸੌ ਵੀਹ ਦੀ ਧਾਰਾ ਲੱਗੀ ਹੈ ਤੇ ਇਮੀਗ੍ਰੇਸ਼ਨ ਐਕਟ ਦੇ ਅਧੀਨ ਵੱਖ-ਵੱਖ ਧਾਰਾਵਾਂ ਲਗਾਈਆਂ ਗਈਆਂ ਨੇ। ਪਰ ਇਸ ਮਾਮਲੇ ਨੂੰ ਲੈ ਕੇ ਹੁਣ ਏਜੰਟ ਜਿਹੜੇ ਨੇ ਉਹ ਫਰਾਰ ਨੇ। ਦੋ ਏਜੰਟਾਂ ਨੂੰ ਲੱਭਿਆ ਜਾ ਰਿਹਾ ਔਰ ਇਹਨਾਂ ਏਜੰਟਸ ਨੂੰ ਲੱਭਣ ਦੀ ਕੋਸ਼ਿਸ਼ ਜਿਹੜੀ ਆ ਪੁਲਿਸ ਪੁਰਜ਼ੋਰ ਕਰਦੀ ਪਈ ਹੈ। ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨੌਜਵਾਨ ਗਾਇਬ ਹੋ ਗਿਆ, ਲਾਪਤਾ ਹੋ ਗਿਆ ਪਨਾਮਾ ਦੇ ਜੰਗਲਾਂ ਦੇ ਵਿੱਚ। ਪਨਾਮਾ ਦੇ ਜੰਗਲ ਤਾਂ ਹੈ ਵੀ ਇਸੇ ਤਰ੍ਹਾਂ ਦੇ, ਕਿਉਂਕਿ ਡੋਂਕੀ ਲਾ ਕੇ ਜਿਹੜੇ ਲੋਕ ਅਮਰੀਕਾ ਜਾਣ ਦੀ ਕੋਸ਼ਿਸ਼ ਕਰਦੇ ਨੇ, ਅਕਸਰ ਉਹ ਜਾਂ ਤਾਂ ਪਨਾਮਾ ਦੇ ਜੰਗਲਾਂ 'ਚ ਮਾਰੇ ਜਾਂਦੇ ਨੇ ਜਾਂ ਫਿਰ ਮੈਕਸੀਕੋ ਬਾਰਡਰ ਦੇ ਉੱਤੇ ਉਹਨਾਂ ਦੇ ਨਾਲ ਕੋਈ ਭਾਣਾ ਵਾਪਰ ਜਾਂਦਾ ਆ। ਇਹੋ ਜਿਹੀ ਸਥਿਤੀ ਹੁਣ ਦੁਬਾਰਾ gurdaspur ਦੇ ਨੌਜਵਾਨ ਨਾਲ ਬਣਦੀ ਨਜ਼ਰ ਆ ਰਹੀ ਹੈ ਕਿ ਉਹ ਜਵਾਨ ਜਹਾਨ ਮੁੰਡਾ ਲਾਪਤਾ ਹੋ ਗਿਆ ਪਨਾਮਾ ਦੇ ਜੰਗਲਾਂ ਦੇ ਵਿੱਚ, ਡੋਂਕੀ ਲਾ ਕੇ ਗਿਆ ਸੀ। ਪਰਿਵਾਰ ਦਾ ਇਹ ਦਾਅਵਾ ਆ ਕਿ ਏਜੰਟ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਆ, ਉਹਨਾਂ ਦੇ ਪੁੱਤਰ ਨੂੰ ਡੋਂਕੀ ਲਾ ਕੇ ਭੇਜਿਆ, ਜਦ ਕਿ ਉਹਨੂੰ ਕਿਹਾ ਸੀ ਕਿ ਸਹੀ ਤਰੀਕੇ ਦੇ ਨਾਲ ਭੇਜਿਆ ਜਾਵੇ। ਨੌਜਵਾਨ ਅਮਰੀਕਾ ਜਾਣਾ ਚਾਹੁੰਦਾ ਸੀ, ਪਰ ਹੁਣ ਪਨਾਮਾ ਦੇ ਜੰਗਲਾਂ ਦੇ ਵਿੱਚ ਲਾਪਤਾ।
Subscribe to One India channel and never miss an update.